ਕਿ ਟੈਗੋਰ ਨਗਰ ਬਠਿੰਡਾ ਦਾ ਰਹਿਣ ਵਾਲਾ ਹੈ। ਇਸਨੇ ਰਾਤ ਅ, ਸਵਾ ਦਸ ਦੇ ਕਰੀਬ ਕੰਟਰੋਲ ਰੂਮ ਬਠਿੰਡਾ ਪਰ ਇੱਕ ਇਤਲਾਹ ਦਿੱਤੀ ਸੀਗੀ ਕਿ ਇਹ ਆਪਣੇ ਦੋਸਤਾਂ ਦੇ ਨਾਲ ਫੇਸ ਵਨ ਮਾਡਲ ਟਾਊਨ ਦੇ ਵਿੱਚ ਆਪਣੇ ਫਰੈਂਡਸ ਦੇ ਨਾਲ ਆਪਣੀ ਕਰੇਟਾ ਗੱਡੀ ਦੇ ਵਿੱਚ ਜਦੋਂ ਬੈਠਾ ਸੀਗਾ, ਤਾਂ ਇੱਕ ਮੋਟਰਸਾਈਕਲ ਦੇ ਉੱਪਰ ਤਿੰਨ ਬੰਦੇ ਜਿਹੜੇ ਆਏ ਉੱਥੇ ਕੋਲ, ਉਹਨਾਂ ਨੇ ਗੱਡੀ ਦਾ ਜਿਹੜਾ ਸ਼ੀਸ਼ਾ ਖੜਕਾਇਆ ਤੇ ਇਹਨੂੰ ਬਾਹਰ ਆਉਣ ਲਈ ਕਿਹਾ। ਜਦੋਂ ਇਸਨੇ ਗੱਡੀ ਦਾ ਸ਼ੀਸ਼ਾ ਨਹੀਂ ਖੋਲ੍ਹਿਆ ਤਾਂ ਉਹਨਾਂ ਨੇ ਖਿੱਚ ਕੇ ਜਿਹੜਾ ਹੈਗਾ ਇਸ ਨੂੰ ਬਾਹਰ ਸੁੱਟ ਲਿਆ। ਜਦੋਂ ਇਸਨੇ ਰੈਜ਼ਿਸਟ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਕੋਲ ਇੱਕ ਰਿਵਾਲਵਰ ਸੀਗਾ, ਉਹਦੇ ਨਾਲ ਇਹਨਾਂ ਨੇ ਸਿਰ ਦੇ ਉੱਪਰ ਵਾਰ ਕੀਤਾ, ਜਿਹਦੇ ਨਾਲ ਇਸ ਸਿਰ ਸੱਟ ਲੱਗੀ। ਉਸ ਤੋਂ ਬਾਅਦ ਇਹਨਾਂ ਨੇ ਪਿਸਤੌਲ ਇਹਨਾਂ ਦੇ ਉੱਪਰ ਤਾਣ ਲਿਆ। ਜਦੋਂ ਵੈਪਨ ਦੇਖ ਕੇ ਇਹ ਥੋੜ੍ਹਾ ਡਰ ਗਿਆ, ਇਹ ਪਿੱਛੇ ਹੋ ਗਿਆ, ਤਾਂ ਉਹਨਾਂ ਨੇ ਜਿਹੜੀ ਇਹਦੀ ਗੱਡੀ ਹੈਗੀ ਹੈ ਲੁੱਟ ਕੇ ਉੱਥੋਂ ਫਰਾਰ ਹੋ ਗਏ। ਜਦੋਂ ਇਨਫੋਰਮੇਸ਼ਨ ਬਠਿੰਡਾ ਪੁਲਿਸ ਕੋਲ ਆਈ ਤਾਂ ਬਠਿੰਡਾ ਪੁਲਿਸ ਦੇ ਵੱਲੋਂ ਜਿਹੜੀ ਪੀਸੀਆਰ ਹੈ ਚੌਵੀ ਘੰਟੇ ਜਿਹੜੇ ਐਕਟਿਵ ਸ਼ਹਿਰ ਦੇ ਵਿੱਚ ਚਲਾਏ ਗਏ ਨੇ। ਸਾਰੀ ਸਾਰੀ ਟੀਮ ਜਿਹੜੀ ਸੀਗੀ ਉਹਨਾਂ ਨੂੰ ਇਤਲਾਹ ਦਿੱਤੀ ਗਈ, ਜਿਹਦੇ ਵਿੱਚ ਥਾਣਾ ਸਿਵਲ ਲਾਈਨ ਤੇ ਸੀਆਈਏ ਟੂ ਦੀ ਟੀਮਸ ਵੱਲੋਂ ਬੜੀ ਮਿਹਨਤ ਦੇ ਨਾਲ ਕੰਮ ਕੀਤਾ ਗਿਆ ਤੇ ਇਸ ਵਾਰਦਾਤ ਦੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਟਰੇਸ ਕਰ ਲਿਆ ਗਿਆ। ਵਿਕਾਸ ਕੁਮਾਰ, ਅਮਨ ਚਾਵਲਾ ਤੇ ਦੀਪਕ ਸ਼ਰਮਾ, ਇਹ ਤਿੰਨੇ ਦੋਸ਼ੀ ਜਿਹੜੇ ਸੀਗੇ, ਇਹਨਾਂ ਨੂੰ ਟਰੇਸ ਕਰਨ ਤੋਂ ਬਾਅਦ ਜਿਹੜੀ ਇਹਨਾਂ ਨੇ ਲੁੱਟ ਕੀਤੀ ਹੋਈ ਗੱਡੀ, ਇਹਨਾਂ ਨੇ ਜਿਹੜਾ ਮੋਟਰਸਾਈਕਲ ਵਾਰਦਾਤ ਲਈ ਵਰਤਿਆ ਸੀਗਾ ਸਪਲੈਂਡਰ ਮੋਟਰਸਾਈਕਲ, ਤੇ ਜਿਹੜਾ ਇੱਕ ਰਿਵਾਲਵਰ ਸੀਗਾ ਬੱਤੀ ਬੋਰ, ਨਾਲ ਅੱਠ ਜਿੰਦਾ ਕਾਰਤੂਸ ਜਿਹੜਾ ਹੈਗਾ ਇਹਨਾਂ ਤੋਂ ਬਰਾਮਦ ਕਰ ਲਿਆ ਗਏ ਨੇ। ਗੱਡੀ ਜਿਹੜੀ ਇਹਨਾਂ ਲੁੱਟ ਕੀਤੀ ਸੀ ਇਹਨਾਂ ਤੋਂ ਰਿਕਵਰ ਕਰ ਲਈ ਗਈ ਹੈ। ਮੁੱਢਲੀ ਪੁੱਛਗਿੱਛ ਦੇ ਵਿੱਚ ਆਇਆ ਵੀ ਪਹਿਲਾਂ ਇਹਨਾਂ ਨੇ ਇੱਕ ਢਾਬੇ ਦੇ ਉੱਪਰ ਬੈਠੇ ਸੀਗੇ, ਉੱਥੇ ਜਾ ਕੇ ਇਹਨਾਂ ਨੇ ਦਾਰੂ ਵਗੈਰਾ ਪੀਤੀ ਸੀਗੀ। ਉੱਥੇ ਇਹਨਾਂ ਨੇ ਪਲਾਨ ਬਣਾਇਆ ਕਿ ਅੱਜ ਆਪਾਂ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਹੈ। ਉਸ ਤੋਂ ਬਾਅਦ ਇਹ ਆਪਣੀ ਮੋਟਰਸਾਈਕਲ ਲੈ ਕੇ ਉੱਥੋਂ ਚੱਲ ਪਏ ਤੇ ਸ਼ਹਿਰ ਦੇ ਵਿੱਚ ਜਦੋਂ ਫੇਸ ਵਨ ਦੇ ਕੋਲ ਪਹੁੰਚੇ ਤੇ ਇਹਨਾਂ ਨੇ ਸੁੰਨਸਾਨ ਗੱਡੀ ਜਦੋਂ ਅ, ਲੱਗੀ ਹੋਈ ਸੀ, ਇਹਨਾਂ ਨੂੰ ਲੱਗਿਆ ਵੀ ਜਿਹੜਾ ਹੈਗਾ ਈਜ਼ੀ ਟਾਰਗੇਟ ਹੈ। ਸੋ ਇਹਨਾਂ ਨੇ ਕਰੇਟਾ ਗੱਡੀ ਜਿਹੜੇ ਸੀਗੇ ਬੰਦੇ ਸੀ ਉਹਨਾਂ ਨੂੰ ਚੂਜ਼ ਕੀਤਾ ਤੇ ਉਹਨਾਂ ਦੇ ਨਾਲ ਪਿਸਤੌਲ ਦੇ ਜਿਹੜੀ ਰਿਵਾਲਵਰ ਦੀ ਨੋਕ ਦੇ ਉੱਪਰ ਰੱਖ ਕੇ ਗੱਡੀ ਕਰੇਟਾ ਖੋਹ ਕੇ ਤੇ ਮੌਕੇ ਤੋਂ ਫਰਾਰ ਹੋ ਗਏ ਸੀ।
ਇਹ ਕਿੰਨੇ ਵਜੇ ਤੋਂ ਬਾਅਦ?
ਇਹ ਤਕਰੀਬਨ ਸਵਾ ਦਸ ਦੇ ਕਰੀਬ ਦੀ ਵਾਰਦਾਤ ਹੈ ਰਾਤ ਨੂੰ। ਅ, ਉਸ ਤੋਂ ਬਾਅਦ ਜਦੋਂ ਅ, ਇਹਨਾਂ ਨਾਲ ਵਾਰਦਾਤ ਹੋਣ ਤੋਂ ਬਾਅਦ ਇਹਨਾਂ ਕੰਟਰੋਲ ਰੂਮ ਦੇ ਉੱਪਰ ਇਤਲਾਹ ਦਿੱਤੀ ਤੇ ਸਾਡੀ ਸੀਆਈਏ ਟੀ ਟੂ ਦੀ ਟੀਮ ਤੇ ਸੀਐਸਐਚਓ ਸਿਵਲ ਲਾਈਨਸ ਇਹਨਾਂ ਦੀ ਟੀਮ ਵੱਲੋਂ ਮਿਹਨਤ ਕਰਦਿਆਂ ਹੋਇਆਂ ਜਿਹੜਾ ਹੈਗਾ ਟਰੇਸ ਕੀਤਾ ਗਿਆ।
ਕਹਿੰਦੇ ਢਾਬੇ ਵਿੱਚ ਜਿਹੜਾ ਹੈਗਾ ਸਾਬਕਾ ਪੁਲਿਸ ਕਰਮਚਾਰੀ ਦਾ ਬੇਟਾ ਕਿੰਨਾ?
ਇਹਦੇ ਵਿੱਚ ਵਿਕਾਸ ਕੁਮਾਰ ਹੈਗਾ, ਇਹਦੇ ਜਿਹੜੇ ਪਿਤਾ ਨੇ ਉਹ ਰਿਟਾਇਰਡ ਪੁਲਿਸ ਮੁਲਾਜ਼ਮ ਹੈਗੇ ਨੇ।
ਹੈ ਜੀਪੀਐਸ ਸਿਸਟਮ ਦੇ ਜ਼ਰੀਏ ਪੀਸੀਆਰ ਨੇ ਬਰਾਮਦ ਕੀਤੀ ਹੈ ਜਾਂ?
ਇਹ ਦੇਖੋ, ਟੈਕਨੀਕਲ ਚੀਜ਼ਾਂ ਹੈਗੀਆਂ ਨੇ, ਕਈ ਚੀਜ਼ਾਂ ਜਿਹੜੀਆਂ ਪ੍ਰੈਸ ਦੇ ਵਿੱਚ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ, ਕਿਉਂਕਿ ਕੁਝ ਜਿਹੜੇ ਪੁਲਿਸ ਦਾ ਟਰੇਸ ਕਰਨ ਦਾ ਤਰੀਕਾ ਹੁੰਦਾ ਹੈ, ਜਦੋਂ ਆਪਾਂ ਉਹਨਾਂ ਨੂੰ ਡਿਸਕਲੋਜ਼ ਕਰਦੇ ਤਾਂ ਜਿਹੜੇ ਦੂਜੇ ਦੋਸ਼ੀ ਹੁੰਦੇ ਨੇ ਉਹਨਾਂ ਨੂੰ ਇਹਨਾਂ ਚੀਜ਼ਾਂ ਤੋਂ ਅ, ਫਾਇਦਾ ਲੈ ਕੇ ਅਗਲੀਆਂ ਵਾਰਦਾਤਾਂ ਦੇ ਵਿੱਚ ਜਿਹੜੇ ਹੈਗੇ ਨੇ ਉਹ ਅ, ਇਸ ਚੀਜ਼ ਨੂੰ ਯੂਜ਼ ਕਰਦੇ।
ਇਸ ਚੀਜ਼ 'ਚ ਇੱਕ ਗੱਲ ਸਾਹਮਣੇ ਆਈ ਵੀ ਪੈਸਿਆਂ ਦਾ ਲੈਣ ਦੇਣ ਵੀ ਇਹਨਾਂ ਦਾ ਸੀਗਾ।
ਦੇਖੋ, ਜਿਹੜੀ ਵਿਕਾਸ ਕੁਮਾਰ ਦੇ ਵੱਲੋਂ ਕਹੇ ਗੱਲ ਕਹੀ ਕਿ ਵੀ ਪੈਸਿਆਂ ਦਾ ਲੈਣ ਦੇਣ ਵਾਲੀ ਗੱਲ ਉਹਨੇ ਕਹੀ ਸੀਗੀ, ਬਟ ਇਨਵੈਸਟੀਗੇਸ਼ਨ ਦੌਰਾਨ ਇਦਾਂ ਦੀ ਗੱਲ ਸਾਹਮਣੇ ਆਈ ਵੀ ਇਦਾਂ ਦੀ ਕੋਈ ਗੱਲ ਨਹੀਂ ਸੀ। ਜਿਹੜਾ ਦੋਸ਼ੀ ਹੈ ਮਨੋਜ ਜੈਨ, ਇਹਨੂੰ ਬਿਲਕੁਲ ਵੀ ਜਾਣਦਾ ਨਹੀਂ ਸੀਗਾ ਕਿਸੇ ਵੀ ਦੋਸ਼ੀ ਨੂੰ। ਪਹਿਲਾਂ ਇਹਨਾਂ ਨੇ ਵਾਰਦਾਤ ਕਰਨ ਤੋਂ ਪਹਿਲਾਂ ਦਾਰੂ ਪੀ ਕੇ ਪੂਰੀ ਪਲੈਨਿੰਗ ਕੀਤੀ, ਪਲੈਨਿੰਗ ਕਰਨ ਤੋਂ ਬਾਅਦ ਇਹਨਾਂ ਨੇ ਜਿਹੜਾ ਹੈਗਾ ਵਾਰਦਾਤ ਨੂੰ ਅੰਜਾਮ ਦਿੱਤਾ।
ਰਿਵਾਲਵਰ ਹੈ ਜਿਹੜਾ ਨਜਾਇਜ਼ ਹੈ ਜਾਂ ਨਹੀਂ?
ਨਹੀਂ, ਲਾਇਸੈਂਸੀ ਵੈਪਨ ਹੈ, ਵਿਕਾਸ ਕੁਮਾਰ ਦਾ ਲਾਇਸੈਂਸੀ।
ਵਿਕਾਸ ਕੁਮਾਰ ਦੇ ਫਾਦਰ ਦਾ ਕਿ ਇਹਦਾ ਆਪਦਾ?
ਇਹਦੇ ਵਿਕਾਸ ਕੁਮਾਰ ਦਾ ਲਾਇਸੈਂਸੀ ਵੈਪਨ ਹੈ। ਬਾਕੀ ਜਿਹੜੀ ਹੈਗੀ ਆ ਅ, ਉਹਦੇ ਰਿਕਾਰਡ ਤੋਂ ਜਿਹੜਾ ਹੈਗਾ ਇਨਵੈਸਟੀਗੇਸ਼ਨ ਦੌਰਾਨ ਕਲੀਅਰ ਕਰ ਲਿਆ ਜਾਵੇਗਾ।
ਪਹਿਲਾਂ ਵੀ ਕੋਈ ਵਾਰਦਾਤ ਕੀਤੀ ਇਹਨਾਂ ਨੇ?
ਜੀ।
ਪਹਿਲਾਂ ਵੀ ਕੋਈ ਵਾਰਦਾਤ?
ਨਹੀਂ, ਪਹਿਲਾਂ ਅ, ਇਹਨਾਂ ਤੇ ਕੋਈ ਐਫ ਆਈ ਆਰ ਰਜਿਸਟਰ ਨਹੀਂ ਹੈ। ਪਹਿਲਾਂ ਕੋਈ ਵਾਰਦਾਤ ਜਿਹੜੀ ਹੈਗੀ ਇਹਨਾਂ ਵੱਲੋਂ ਨਹੀਂ ਕੀਤੀ ਗਈ। ਇਹ ਇਹਨਾਂ ਦੀ ਪਹਿਲੀ ਵਾਰਦਾਤ ਹੀ ਸੀ।
ਕਿੰਨੇ ਬੰਦੇ ਕੀਤਾ?
ਇਹਦੇ ਵਿੱਚ ਤਿੰਨ ਜਿਹੜੇ ਦੋਸ਼ੀ ਸੀਗੇ ਵਾਰਦਾਤ ਨੂੰ ਅੰਜਾਮ ਦੇਣ ਵਾਲੇ, ਅ, ਦੀਪਕ ਸ਼ਰਮਾ, ਅਮਨ ਚਾਵਲਾ ਤੇ ਵਿਕਾਸ ਕੁਮਾਰ, ਤਿੰਨਾਂ ਨੂੰ ਜਿਹੜਾ ਹੈਗਾ ਸਾਡੇ ਵੱਲੋਂ ਗ੍ਰਿਫਤਾਰ ਕਰ ਲਿਆ।
ਲਾਲ ਸਿੰਘ ਬਸਤੀ ਦੇ
ਇਹ ਲਾਲ ਅ, ਲਾਲ ਸਿੰਘ ਬਸਤੀ ਦੇ ਰਹਿਣ ਵਾਲੇ ਨੇ। ਦੋ ਦੋਸ਼ੀ ਲਾਲ ਸਿੰਘ ਬਸਤੀ ਦੇ ਰਹਿਣ ਵਾਲੇ ਨੇ, ਇੱਕ ਦੋਸ਼ੀ ਅਮਰਪੁਰਾ ਬਸਤੀ ਦੇ ਰਹਿਣ ਵਾਲਾ ਹੈ। ਇਹ ਰਿੰਗ ਰੋਡ ਜਿਹੜੀ ਆਪਣੇ ਬਠਿੰਡਾ ਦੀ ਰਿੰਗ ਰੋਡ ਹੈ, ਉੱਥੋਂ ਗ੍ਰਿਫਤਾਰ ਕੀਤੇ ਗਏ ਨੇ ਜੀ, ਕਿਉਂਕਿ ਇਹਨਾਂ ਨੇ ਜਿਹੜੀ ਗੱਡੀ ਸਨੈਚ ਕਰਨ ਤੋਂ ਬਾਅਦ ਉਹਦੀਆਂ ਨੰਬਰ ਪਲੇਟਾਂ ਜਾ ਕੇ ਤੋੜ ਦਿੱਤੀਆਂ ਸੀਗੀਆਂ ਤੇ ਗੱਡੀ ਜਿਹੜੀ ਬਿਨਾਂ ਨੰਬਰ ਪਲੇਟਾਂ ਦੇ ਜਿਹੜੀ ਇਹਨੇ ਕਰ ਲਈ ਸੀਗੀ ਤਾਂ ਕਿ ਇਹਨੂੰ ਟਰੇਸ ਨਾ ਕੀਤਾ ਜਾ ਸਕੇ।
ਆਪਸ ਵਿਕਾਸ ਤੇ ਸਰ
ਆਪਸ ਵਿੱਚ ਦੋਸਤ ਹੈ ਇਹ?
ਇਹ ਤਿੰਨੇ ਆਪਸ ਦੇ ਵਿੱਚ ਦੋਸਤ ਨੇ, ਅਹ, ਅਹ, ਕਿਉਂਕਿ ਦੋ ਲਾਲ ਸਿੰਘ ਬਸਤੀ ਦੇ ਰਹਿਣ ਵਾਲੇ ਨੇ, ਇੱਕ ਅਮਰਪੁਰਾ ਬਸਤੀ ਦਾ ਰਹਿਣ ਵਾਲਾ। ਇਹ ਆਪਸ ਦੇ ਵਿੱਚ ਪਹਿਲਾਂ ਤੋਂ ਹੀ ਇੱਕ ਦੂਜੇ ਨੂੰ ਜਾਣਦੇ ਨੇ, ਅੱਛੇ ਦੋਸਤ।
ਸਰ ਜੀ, ਵਿਕਾਸ ਤੇ ਪਹਿਲਾਂ ਵੀ ਕੋਈ ਕ੍ਰਿਮੀਨਲ
ਨਹੀਂ, ਪ- ਵਿਕਾਸ ਇਹਨਾਂ ਤਿੰਨਾਂ ਦੇ ਉੱਪਰ ਜਿਹੜੀ ਹੈਗੀ ਹੈ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ। ਵਿਕਾਸ ਇੱਕ ਜੌਬ ਕੰਸਲਟੈਂਸੀ ਫਰਮ ਜਿਹੜੀ ਚਲਾਉਂਦਾ ਹੈ ਤੇ ਜਿਹੜੇ ਦੂਜੇ ਦੋ ਦੋਸ਼ੀ ਨੇ, ਇਹ ਕੋਈ ਕੰਮ ਕਾਰ ਨਹੀਂ ਕਰਦੇ, ਬਿਲਕੁਲ ਵਿਹਲੇ ਨੇ।
ਹੈ? ਸਰ, ਜਿਹੜਾ ਮੋਟਰਸਾਈਕਲ ਵਾਰਦਾਤ ਤੋਂ ਬਾਅਦ ਉੱਥੇ ਟੁੱਟ ਕੇ ਭੱਜ ਗਏ ਸੀ ਜਾਂ ਉਹਦੇ ਨਾਲ
ਨਹੀਂ, ਮੋਟਰਸਾਈਕਲ ਨਾਲ ਲੈ ਕੇ ਚਲੇ ਗਏ ਸੀਗੇ। ਮੋਟਰਸਾਈਕਲ ਆਪਣੇ ਨਾਲ, ਇੱਕ ਦੋ ਦੋਸ਼ੀ ਗੱਡੀ ਚਲਾ ਕੇ ਲੈ ਕੇ ਗਏ ਸੀ, ਇੱਕ ਦੋਸ਼ੀ ਜਿਹੜਾ ਸੀਗਾ ਮੋਟਰਸਾਈਕਲ ਨਾਲ ਲੈ ਕੇ ਸੀ।
ਚੁੱਕੀ ਲੈ ਜਾਂ ਇਹਨਾਂ ਦਾ?
ਉਹਨੂੰ ਇਨਵੈਸਟੀਗੇਸ਼ਨ ਦੌਰਾਨ ਚੈੱਕ ਕਰ ਲਿਆ ਜੀ।
ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਵੀ ਇਹ ਸੁੰਨਸਾਨ ਜਗ੍ਹਾ 'ਚ ਖੜੇ ਸੀ ਗੱਡੀ ਲੈ ਕੇ, ਸੁੰਨਸਾਨ ਖੜੇ ਜਗ੍ਹਾ 'ਚ ਖੜਨ ਦਾ ਕੋਈ ਡਰਿੰਕ ਕਰ ਰਹੇ ਸੀ ਜਾਂ ਕਿਸ ਤਰ੍ਹਾਂ?
ਦੇਖੋ, ਉੱਥੇ ਫੇਸ ਵਨ ਦੀ ਮਾਰਕੀਟ ਹੈਗੀ ਹੈ, ਉੱਥੇ ਇਹਨਾਂ ਨੂੰ ਲੱਗਿਆ ਵੀ ਈਜ਼ੀ ਟਾਰਗੇਟ ਹੈਗਾ ਕਿ ਉੱਥੇ ਜਦੋਂ ਇਹ ਦੋ ਦੋਵੇਂ ਦੋਸਤ ਆਪਣੀ ਗੱਡੀ ਦੇ ਵਿੱਚ ਬੈਠੇ ਸੀਗੇ, ਉੱਥੇ ਜਾ ਕੇ ਇਹਨਾਂ ਨੇ ਅ, ਕੀਤਾ, ਕਿਉਂਕਿ ਇਹਨਾਂ ਨੇ ਪਹਿਲਾਂ ਹੀ ਜਦੋਂ ਦਾਰੂ ਪੀਣ ਤੋਂ ਬਾਅਦ ਪਲੈਨਿੰਗ ਬਣਾ ਲਈ ਸੀ ਵੀ ਅਸੀਂ ਕਿਸੇ ਕਿਸੇ ਨੇ ਵਾਰ- ਵਾਰਦਾਤ ਨੂੰ ਅੰਜਾਮ ਦੇਣਾ ਹੈ। ਤੋਂ ਉੱਥੋਂ ਅ, ਹਨੂੰਮਾਨ ਚੌਂਕ ਤੋਂ ਘੁੰਮਦੇ ਹੋਏ ਇਹ ਜਿਹੜੀ ਸੀਗੇ ਆਏ ਸੀਗੇ ਇੱਥੇ। ਜਦੋਂ ਇਹਨਾਂ ਨੂੰ ਲੱਗਿਆ ਵੀ ਈਜ਼ੀ ਟਾਰਗੇਟ ਹੈ, ਸੋ ਇਹਨਾਂ ਨੇ ਉਹਨਾਂ ਨੂੰ ਟਾਰਗੇਟ ਬਣਾਇਆ।
ਪੁੱਛ ਗਿੱਛ ਦੌਰਾਨ ਪਤਾ ਲੱਗਿਆ ਕਿਉਂ ਵਾਰਦਾਤ ਕੀਤੀ ਕੋਈ?
ਈਜ਼ੀ ਮਨੀ, ਈਜ਼ੀ ਮਨੀ ਜਿਹੜੀ ਸੀ ਇਹਨਾਂ ਦਾ ਟਾਰਗੇਟ ਸੀਗਾ, ਕਿਉਂਕਿ ਦਾਰੂ ਪੀਣ ਤੋਂ ਬਾਅਦ ਇਹਨਾਂ ਨੇ ਪਲੈਨਿੰਗ ਬਣਾਈ ਸੀ ਵੀ ਆਪਾਂ ਕਿਸੇ ਚੀਜ਼ ਨੂੰ ਲੁੱਟਣਾ ਹੈ, ਲੁੱਟ ਕੇ ਜਿਹੜਾ ਹੈਗਾ ਆਪਾਂ, ਕਿਉਂਕਿ ਹਰੇਕ ਬੰਦਾ ਜਿਹੜਾ ਹੈਗਾ ਈਜ਼ੀ ਮਨੀ ਵੱਲ ਜਿਹੜਾ ਹੈਗਾ ਇਹਨਾਂ ਦਾ ਝੁਕਾਅ ਸੀਗਾ।
ਮਨਸ਼ਾ ਕੀ?
ਦਾਰੂ ਪੀਣ ਤੋਂ ਬਾਅਦ ਇਹ ਅਨਕੌਂਸ਼ੀਅਸ ਵੀ ਥੋੜਾ ਜਿਹਾ ਇਹਨਾਂ ਨੂੰ ਸੀਗਾ ਵੀ ਅੱਜ ਕਿਸੇ ਨਾ ਕਿਸੇ ਕੰਮ ਕਰਾਂਗੇ ਆਪਾਂ। ਤੋਂ ਉੱਥੇ ਜਾ ਕੇ ਜਦੋਂ ਉਹਨੇ ਰੈਜ਼ਿਸਟ ਕੀਤਾ ਤਾਂ ਉਹਨੂੰ ਰਿਵਾਲਵਰ ਨਾਲ ਇਹਨਾਂ ਨੇ ਹਿੱਟ ਵੀ ਕੀਤਾ ਸਿਰ ਦੇ ਵਿੱਚ। ਉਹਦੇ ਸਿਰ ਦੇ ਉੱਪਰ ਜਿਹੜੀ ਇੰਜਰੀਜ਼ ਵੀ ਆਈਆਂ। ਬਾਅਦ ਦੇ ਵਿੱਚ ਇਹਨਾਂ ਨੇ ਰਿਵਾਲਵਰ ਵੀ ਦਿਖਾਇਆ ਵੀ ਜੇ ਤੂੰ ਰੈਜ਼ਿਸਟ ਕਰੇਂਗਾ ਤਾਂ ਅਸੀਂ ਫਾਇਰ ਵੀ ਕਰਾਂਗੇ।
ਰਿਵਾਲਵਰ ਕਿਹਦਾ ਜੀ?
ਇਹ ਵਿਕਾਸ ਕੁਮਾਰ ਦਾ ਰਿਵਾਲਵਰ।
ਕੰਮ ਕੀ ਕਰਦੇ ਦੂਸਰੇ ਸਾਥੀ ਦੇ ਨਾਲ?
ਵਿਕਾਸ ਜਿਹੜਾ ਹੈਗਾ ਜੌਬ ਕੰਸਲਟੈਂਸੀ ਫਰਮ ਇੱਕ ਚਲਾਉਂਦਾ, ਮਹਿਣਾ ਚੌਂਕ ਦੇ ਵਿੱਚ ਇਹਦੀ ਸ਼ਾਪ ਹੈ। ਦੂਜੇ ਜਿਹੜੇ ਦੋ ਦੋਸ਼ੀ ਨੇ, ਅਮਨ ਤੇ ਦੀਪਕ, ਇਹ ਦੋਵੇਂ ਵਿਹਲੇ ਨੇ।
ਅਹ ਤੁਸੀਂ ਨਸ਼ੇ ਦੀ ਗੱਲ ਕੀਤੀ ਹੈ, ਡਰਿੰਕ ਵੀ ਕਰਦੇ ਨੇ?
ਰਾਤ ਇਹਨਾਂ ਨੇ ਦਾਰੂ ਪੀਤੀ ਸੀਗੀ, ਬਟ ਇਨਵੈਸਟੀਗੇਸ਼ਨ ਦੌਰਾਨ ਚੈੱਕ ਕਰ ਲਾਂਗੇ ਵੀ ਡੋਪ ਟੈਸਟ ਦੇ ਵਿੱਚ ਕੋਈ ਗੱਲ ਸਾਹਮਣੇ ਆਉਂਦੀ ਤਾਂ ਫਰਦਰ। ਨਹੀਂ, ਇਹਦੇ ਨਾਲ ਇੱਕ ਦੋਸਤ ਵੀ ਸੀਗਾ, ਉਹ ਦੂਜੀ ਖਿੜਕੀ ਦੇ ਵਿੱਚ ਬੈਠਾ ਹੋਇਆ ਸੀਗਾ। ਜਦੋਂ ਇਹਨਾਂ ਨੇ ਮਨੋਜ ਨੂੰ ਜਦੋਂ ਬਾਹਰ ਖਿੱਚਿਆ ਸੀਗਾ ਤਾਂ ਦੋਸਤ ਨੂੰ ਛੁਡਾਉਣ ਵਾਸਤੇ ਜਦੋਂ ਆਇਆ ਤੇ ਇਹਨਾਂ ਨੇ ਰਿਵਾਲਵਰ ਨਾਲ ਜਦੋਂ ਦਿਖਾਇਆ ਤਾਂ ਫਿਰ ਉਹ ਪਿੱਛੇ ਹਟ ਗਿਆ ਸੀ।
ਕੱਲੀ ਗੱਡੀ ਗੱਡੀ ਦੀ ਲੁੱਟ ਖੋਹ ਹੋਈ?
ਇਕੱਲਾ ਇੱਕ ਹੀ ਵੈਪਨ?
ਹੋਰ ਵੀ ਇਹਨਾਂ ਤੋਂ ਕੁਛ?
ਗੱਡੀ ਦੇ ਨਾਲ ਨਾਲ ਇੱਕ ਚੈਨੀ ਦੇ ਵੀ ਇਹਨਾਂ ਨੇ ਪੱਚੀ ਗ੍ਰਾਮ ਜਿਹੜੀ ਇਹਦੀ ਪਾਈ ਹੋਈ ਸੀਗੀ, ਉਹ ਵੀ ਚੈਨੀ ਵੀ ਖੋਹ ਕੇ ਲੈ ਗਏ। ਉਹਦੀ ਵੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਨਵੈਸਟੀਗੇਸ਼ਨ ਦੌਰਾਨ ਜਿਹੜੀ ਹੈਗੀ ਕਿ ਹੁਣ ਗ੍ਰਿਫਤਾਰੀ ਹੋਈ ਹੈ, ਗੱਡੀ ਬਰਾਮਦ ਕੀਤੀ ਹੈ। ਇਹਨਾਂ ਦਾ ਰਿਮਾਂਡ ਲੈ ਕੇ ਜਿਹੜੀ ਫਰਦਰ ਹੈਗੀ ਇਨਵੈਸਟੀਗੇਸ਼ਨ ਕਰਕੇ ਬਰਾਮਦ ਕਰ ਲਿਆ ਜਾਵੇ।
ਕੱਲਾ ਰਿਵਾਲਵਰ ਸੀ, ਹਥਿਆਰ ਕੋਈ ਹੋਰ ਵੀ? ਤਿੰਨ ਜਾਣੇ ਸੀ?
ਨਹੀਂ, ਇਹਨਾਂ ਕੋਲ ਕੱਲਾ ਰਿਵਾਲਵਰ ਸੀਗਾ।